ਧੰਨ ਵਾਹਿਗੁਰੂ ਸਾਹਿਬ ਜੀ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਬਿਗਨ ਵਿਨਾਸ਼ਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਕੋਇ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਕੋਇ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਸਾਰੇ ਹੀ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਨਗਰ ਜਨਮ ਭੂਮੀ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਸੰਗਤਾਂ ਨੂੰ ਤਾਰ ਰਹੇ ਨੇ। ਰਾਏ ਬੁਲਾਰ ਜੀ ਨੇ ਆਪਣੇ ਘਰ ਜਦੋਂ ਵੀ ਸੱਦਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਬੜੀ ਸੇਵਾ, ਬੜੀ ਖਿਦਮਤ ਕਰਦੇ ਨੇ। ਅਨੇਕਾਂ ਉਹ ਸਵਾਲ ਕਰਦੇ ਨੇ, ਸਵਾਲਾਂ ਦੇ ਰਾਹੀਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਉਪਦੇਸ਼ ਲੈਂਦੇ ਨੇ। ਉਹ ਸਵਾਲ ਕਰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਜਵਾਬ ਦਿੰਦੇ ਨੇ ਤਾਂ ਉਹ ਉਪਦੇਸ਼ ਨੂੰ ਸਮਝ ਕੇ ਕਮਾਉਂਦੇ ਨੇ। ਹੁਣ ਜੋ ਕੱਲ੍ਹ ਦੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਕਿ ਰਾਏ ਬੁਲਾਰ ਜੀ ਜਿਹਨੇ ਬੜੇ ਅਦਬ ਸਤਿਕਾਰ ਦੇ ਨਾਲ ਸੁਨੇਹਾ ਘੱਲਿਆ, ਆਪਣਾ ਅਹਿਲਕਾਰ ਘੱਲਿਆ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਘਰ ਕੇ ਉਹਨਾਂ ਨੂੰ ਲੈ ਕੇ ਆਓ, ਇਹ ਰਾਏ ਬੁਲਾਰ ਜੀ ਤੁਹਾਨੂੰ ਸੱਦਦੇ ਨੇ। ਤਾਂ ਜਦੋਂ ਸਤਿਗੁਰੂ ਇਹਨਾਂ ਦੇ ਘਰ ਗਏ ਨੇ ਤਾਂ ਰਾਏ ਬੁਲਾਰ ਜੀ ਨੇ ਸਤਿਗੁਰਾਂ ਨੂੰ ਜਲ ਪਾਣ ਲੰਗਰ ਛਕਾਇਆ। ਉਸ ਤੋਂ ਬਾਅਦ ਇਹਨਾਂ ਨੇ ਜੋ ਸਵਾਲ ਕੀਤਾ ਸੀ ਕਿ ਜਿਹੜੀ ਦੁਨੀਆ ਹੈ ਅਤੇ ਦੁਨੀਆ ਦੇ ਵਿੱਚ ਜੋ ਵਰਤਾਰਾ ਵਰਤਦਾ ਹੈ, ਜੇ ਤੁਹਾਡੇ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਹੈ ਅਤੇ ਤੁਹਾਡੇ ਤੋਂ ਬਿਨਾਂ ਇੱਕ ਕਦਮ, ਇੱਕ ਸਵਾਸ ਨਹੀਂ ਲਿਆ ਜਾ ਸਕਦਾ, ਫਿਰ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਦੁਨੀਆ ਦੇ ਵਿੱਚ ਅਨੇਕਾਂ ਨੇ ਜਿਹੜੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਜਿਨ੍ਹਾਂ ਨੂੰ ਕੋਈ ਵੀ ਦਰ ਨਸੀਬ ਨਾ ਘਰ ਨਸੀਬ ਹੁੰਦਾ ਹੈ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਦੁਨੀਆ ਦੇ ਵਿੱਚ ਇੱਦਾਂ ਕਿਉਂ ਹੈ?
ਤਾਂ ਉਹ ਸਵਾਲ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਰ ਰਹੇ ਸੀ, ਆਪਾਂ ਨੇ ਕੱਲ੍ਹ ਇੱਥੇ ਲੜੀ ਦੀ ਸਮਾਪਤੀ ਕੀਤੀ ਸੀ। ਆਓ ਲੜੀ ਨੂੰ ਅੱਗੇ ਤੋਰੀਏ। ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਗਿਆ ਇਤਿਹਾਸ ਆਪਾਂ ਹਰ ਰੋਜ਼ ਵਿਚਾਰਦੇ ਹਾਂ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਮਮ ਸਰੂਪ ਦੇਹੋ ਬੁਝਾਈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਰਾਏ ਬੁਲਾਰ ਨੇ ਸਵਾਲ ਕੀਤਾ ਸੀ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਮੈਂ ਬਜ਼ੁਰਗ ਹੋ ਗਿਆ, ਅਵਸਥਾ ਜਿਹੜੀ ਹੈ ਮੇਰੀ ਬਿਰਧ ਹੋ ਗਈ ਹੈ, ਪਰ ਮੈਂ ਤੁਹਾਡੇ ਅੱਗੇ ਇੱਕ ਤਰਲਾ ਕਰਦਾ ਕਿ ਮੈਨੂੰ ਸਾਰੀ ਜ਼ਿੰਦਗੀ ਦੇ ਵਿੱਚ ਇਸ ਗੱਲ ਦੀ ਸਮਝ ਨਹੀਂ ਆਈ ਜਿਹੜਾ ਮੈਂ ਤੁਹਾਨੂੰ ਸਵਾਲ ਕਰਨ ਲੱਗਿਆ। ਭੂਲ ਰਹਿਓ ਜੈ ਸੁਧ ਨਹਿ ਕਾਈ। ਮੈਂ ਇਕੱਲਾ ਨਹੀਂ ਹਾਂ, ਇਹ ਪੂਰੀ ਦੁਨੀਆ ਹੈ ਜਿਹੜੇ ਇਹ ਸਵਾਲ ਪੁੱਛਣਾ ਚਾਹੁੰਦੀ ਹੈ ਕਿ ਸਾਰਿਆਂ ਦੇ ਮਨ ਦੇ ਅੰਦਰ ਇਹ ਵਿਚਾਰ ਹੈ ਕਿ ਮੈਂ ਤੁਹਾਨੂੰ ਕਹਿੰਦਾ ਕਿ ਸੁਮਤ ਕਹਿਨ ਤਮ ਤਮਸ ਅਗਿਆਨਾ, ਕਿ ਜਿਹਦੇ ਕੋਲ ਮੰਨ ਲਓ ਜਿੱਥੇ ਹਨੇਰਾ ਹੋਵੇ ਤਾਂ ਇਨਸਾਨ ਨੂੰ ਆਪਣੇ ਹੱਥ ਪੈਰ ਆਪਣੇ ਆਪ ਨਹੀਂ ਚਮਕਦਾ। ਤਾਂ ਇਸੇ ਹੀ ਤਰ੍ਹਾਂ ਅਗਿਆਨਤਾ ਹੈ। ਜਦੋਂ ਅਗਿਆਨਤਾ ਹੁੰਦੀ ਹੈ, ਅਗਿਆਨਤਾ ਦੇ ਵਿੱਚ ਇਨਸਾਨ ਆਪਣੇ ਆਪ ਨੂੰ ਤਾਂ ਵੇਖਣਾ ਬੜੀ ਦੂਰ ਦੀ ਗੱਲ ਹੈ, ਕੋਈ ਉਹਨੂੰ ਗੱਲ ਸਮਝ ਨਹੀਂ ਆਉਂਦੀ। ਕਿਸੇ ਨੂੰ ਦੁਨੀਆ ਦੇ ਵਿੱਚ ਕਿਸੇ ਚੀਜ਼ ਦਾ ਹੰਕਾਰ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਹੰਕਾਰ ਹੈ। ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਇਸ ਅਗਿਆਨਤਾ ਦਾ ਅਤੇ ਇਸ ਅਗਿਆਨਤਾ ਦੇ ਵਿੱਚ ਤਿਮਰ ਜਿਤਨੀ ਵੀ ਦੁਨੀਆ ਮੈਂ ਜਾਣਿਓ ਤਹ ਸਮਾਨਾ, ਭਾਵੇਂ ਮੈਨੂੰ ਸਮਾਨ ਦਾ ਪਤਾ ਹੋਵੇ ਕਿ ਆਹ ਸਮਾਨ ਇੱਥੇ ਪਿਆ ਸਾਜੋ ਸਮਾਨ ਦਾ, ਪਰ ਜਦੋਂ ਹਨੇਰਾ ਹੋ ਜਾਂਦਾ ਸਭ ਕੁਝ ਭੁੱਲ ਜਾਣਾ। ਮਤਲਬ ਸਭ ਕੁਝ ਜਿਹੜਾ ਉਹ ਇੱਕ ਹਨੇਰੇ ਦੀ ਨਿਆਈ ਦੇ ਵਾਂਗ ਕੁਝ ਵੀ ਨਹੀਂ। ਬਸ ਜਦੋਂ ਅੰਦਰ ਜਾਈਦਾ ਤਾਂ ਠੋਕਰਾਂ ਤੋਂ ਸਿਵਾਏ, ਠੇਡਿਆਂ ਤੋਂ ਸਿਵਾਏ ਕੁਝ ਨਹੀਂ ਮਿਲਦਾ। ਤਿਮਰ ਬਿਖੈ ਤਨ ਸੁਧ ਸਭ ਭਾਨੇ। ਮੰਨ ਲਓ ਪਤਾ ਹੈ, ਸੋਝੀ ਹੈ ਕਿ ਇੱਥੇ ਜੇ ਆਹ ਸਮਾਨ ਪਿਆ, ਇੱਥੇ ਜੇ ਆਹ ਸਮਾਨ ਪਿਆ, ਜਦੋਂ ਹਨੇਰਾ ਹੋ ਜਾਂਦਾ ਸਭ ਕੁਝ ਫਿਰ ਠੇਡੀ ਵੱਜਦੇ ਨੇ, ਕੋਈ ਸੁਧੀ ਨਹੀਂ ਰਹਿੰਦੀ। ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਅਨੰਤ ਪਦਾਰਥ ਜਾਏ ਨ ਜਾਣੇ, ਫਿਰ ਜਿੱਥੇ ਵੀ ਪਦਾਰਥ ਮੰਨ ਲਓ ਜਿੱਥੇ ਪਿਆ ਕੋਈ ਵੀ ਚੀਜ਼ ਹੈ, ਫਿਰ ਉਹ ਅਗਿਆਨਤਾ ਦੇ ਵਸ ਹੋਇਆ ਇਨਸਾਨ ਪਦਾਰਥਾਂ ਦੀ ਸੋਝੀ ਨਹੀਂ, ਵਸਤੂਆਂ ਦੀ ਸੋਝੀ ਨਹੀਂ, ਆਪਣੇ ਆਪ ਦੀ ਕੋਈ ਸੋਝੀ ਨਹੀਂ ਰਹਿੰਦੀ। ਕਿ ਜੇ ਇਹ ਦੁਨੀਆ ਤੁਸੀਂ ਬਣਾਈ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ, ਤੇ ਜਾਂ ਤੇ ਤਮ ਕੋ ਸਮ ਨਹਿ ਤਾਂ ਕਿ, ਤਾਂ ਇਹਦਾ ਇਹ ਹੋਇਆ ਕਿ ਰੱਬ ਨੂੰ ਜਦੋਂ ਦੁਨੀਆ ਮੰਨਦੀ ਹੈ ਤਾਂ ਰੱਬ ਦੀ ਇੱਕ ਅਦੁੱਤੀ ਜੋਤ ਹੈ ਜਿਹਦੇ ਦਿਲ ਦਿਮਾਗ ਦੇ ਅੰਦਰ ਜਗਦੀ ਹੈ ਕਰਮਾਂ ਦੇ ਰਾਹੀਂ, ਵਿਚਾਰਾਂ ਦੇ ਰਾਹੀਂ। ਪਰ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਦੁਨੀਆ ਜਿਹੜੀ ਹੈ ਨਾ ਪੂਰੀ ਇਸ ਹਨੇਰੇ ਦੇ ਵਿੱਚ ਹੈ, ਇਸ ਅਗਿਆਨਤਾ ਦੇ ਵਿੱਚ ਹੈ।
ਤਾਂ ਤੁਸੀਂ ਕਿਰਪਾ ਕਰੋ ਤੇ ਸਰਬ ਜੀਵ ਦੁਖੀਆ ਬਸ ਜਾਨ ਕੇ, ਮੈਂ ਇਕੱਲਾ ਦੁਖੀ ਨਹੀਂ ਆ ਕਿ ਇਸ ਦੁਨੀਆ ਤੇ ਇਸ ਪੜਾਅ ਦੇ ਵਿੱਚ ਆ ਕੇ, ਇਸ ਪੜਾਅ ਦੇ ਵਿੱਚ ਸਵਾਲ ਜਵਾਬ ਖਤਮ ਹੁੰਦੇ ਨੇ, ਉਸ ਪੜਾਅ ਦੇ ਵਿੱਚ ਆ ਕੇ ਮੈਨੂੰ ਸਵਾਲ ਜਵਾਬ ਸੁੱਝ ਰਹੇ ਨੇ ਕਿ ਮੇਰੇ ਮਨ ਦੀ ਨਿਵਰਤੀ ਕਰੋ, ਮੇਰੇ ਮਨ ਦੇ ਵਿੱਚ ਆ ਸਵਾਲ ਹੈ। ਤਾਂ ਇੱਥੇ ਆ ਕੇ ਤਾਂ ਸਾਰੇ ਸਵਾਲ ਮੁੱਕਣੇ ਚਾਹੀਦੇ ਨੇ। ਮੇਰੇ ਸਮੇਤ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਨੀਆ ਦੇ ਵਿੱਚ ਬੜੇ ਦੁਖੀ ਨੇ। ਉਪਦੇਸ਼ਕ ਪ੍ਰਭ ਤੋਹੇ ਸਮਾਨਾ, ਤੁਸੀਂ ਸਾਨੂੰ ਉਪਦੇਸ਼ ਦੇਣਾ ਕਰੋ, ਸਾਨੂੰ ਇਹ ਦੱਸਣਾ ਕਰੋ। ਅਬਨੀ ਵਿਖੈ ਨ ਜਾਣੋ ਅੰਨ। ਜਿਤਨੀ ਧਰਤੀ ਹੈ ਨਾ, ਮੰਨ ਲਓ ਰੱਬ ਨੇ ਇਹ ਦੁਨੀਆ ਬਣਾਈ ਹੈ, ਇਸ ਦੁਨੀਆ ਦੇ ਵਿੱਚ ਇਸ ਧਰਤੀ ਤੇ ਰਹਿਣ ਵਾਲਾ ਕੋਈ ਏਦਾਂ ਦਾ ਜੀਵ, ਏਦਾਂ ਦਾ ਇਨਸਾਨ ਨਹੀਂ ਹੈ ਜਿਹੜਾ ਹਨੇਰੇ ਦੇ ਵਿੱਚ ਨਾ ਹੋਵੇ। ਕੋਈ ਵਿਰਲਾ ਹੈ ਜਿੱਥੇ ਰੱਬ ਦੀ ਕਿਰਪਾ ਹੋਵੇ, ਤੁਹਾਡੀ ਕਿਰਪਾ ਹੋਵੇ, ਨਹੀਂ ਤਾਂ ਇਹ ਦੁਨੀਆ ਪੂਰੀ ਅਗਿਆਨਤਾ ਦੇ ਵੱਸ ਹੋਈ ਹੈ। ਤਾਂ ਇਹਦਾ ਅਗਿਆਨਤਾ ਨੂੰ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਵੇਂ ਦੂਰ ਕੀਤਾ ਜਾ ਸਕਦਾ ਹੈ? ਕਿਰਪਾ ਸਿੰਧ ਕਰਨਾ ਅਬ ਕੀਜੈ। ਤਾਂ ਪਹਿਲਾਂ ਮੈਂ ਆਪਣੇ ਆਪ ਨੂੰ ਕਹਿਣਾ ਕਿ ਇਹ ਸਮੁੰਦਰ ਦੀ ਨਿਆਈ ਗੁਰੂ ਨਾਨਕ ਦੇਵ ਮਹਾਰਾਜ ਜੀ, ਮਮ ਸਰੂਪ ਸਮਝਾਏ ਸੋ ਦੀਜੈ, ਕਿ ਮੇਰਾ ਸਰੂਪ ਮੰਨ ਲਓ ਜੋ ਮੇਰੇ ਮਨ ਦੇ ਵਿੱਚ ਵਿਚਾਰ ਆਏ ਨੇ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਸੀਂ ਸਮਝਾਉਣਾ ਕਰੋ। ਤਮ ਕਰਨਾ ਤੇ ਮੁਝ ਜਗਿਆਸਾ, ਬਸ ਮੇਰੇ ਮਨ ਦੀ ਇਹੀ ਆਸਾ ਹੈ। ਅਖੀਰਲੇ ਸਮੇਂ ਦੇ ਵਿੱਚ ਜੋ ਸਵਾਲ ਆਇਆ, ਮਨ ਦੇ ਵਿੱਚ ਸ਼ੰਕਾ ਹੈ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਮੇਰੇ ਸ਼ੰਕੇ ਦੀ ਨਿਵਰਤੀ ਕਰੋ। ਬਧੀ ਹਿਰਦੇ ਮੈਂ ਅਧਿਕ ਪਿਆਸਾ, ਇਸ ਬਿਰਤੀ ਜਿਹੜੀ ਹੈ ਮੇਰਾ ਸਵਾਲ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਸਮਝੋ ਪੂਰੀ ਦੁਨੀਆ ਦਾ ਹੀ ਸਵਾਲ ਹੈ। ਜਿੱਥੇ ਤੁਸੀਂ ਜਾਓਗੇ ਤੁਹਾਨੂੰ ਇਹ ਸਵਾਲ ਕੀਤਾ ਜਾਵੇਗਾ ਕਿ ਮੈਨੂੰ ਦੁਨੀਆ ਦੀ ਸੋਝੀ ਹੋਣੀ ਬੜੀ ਦੂਰ ਦੀ ਗੱਲ ਹੈ, ਮੈਨੂੰ ਤਾਂ ਆਪਣੇ ਆਪ ਦੀ ਸੋਝੀ ਨਹੀਂ। ਤਾਂ ਪਹਿਲਾਂ ਮੈਨੂੰ ਆਪਣੇ ਆਪ ਦੀ ਸੋਝੀ ਦੱਸੋ। ਲੱਖ ਅਧਿਕਾਰ ਗਿਆਨ ਕੋ ਦਾਨਾ, ਐ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਸੀਂ ਮੈਨੂੰ ਲੱਖ ਕੇ ਕਹਿੰਦੇ ਨੇ ਜਾਣ ਕੇ, ਮੈਨੂੰ ਆਪਣਾ ਅਧਿਕਾਰ ਸਮਝ ਕੇ, ਮੰਨ ਲਓ ਮੈਨੂੰ ਆਪਣਾ ਚਾਕਰ ਸਮਝ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਸੀਂ ਦਾਨ ਦੇਵੋ, ਮੰਨ ਲਓ ਸਮਝਾਉਣਾ ਕਰੋ। ਦੇ ਕਰ ਕਰੋ ਮੋਰ ਕਲਿਆਣਾ, ਆਪਣਾ ਉਪਦੇਸ਼ ਦੇ ਕੇ ਮੇਰਾ ਕਲਿਆਣ ਕਰੋ। ਅਤੇ ਤੁਹਾਡੇ ਜਿਹੜੇ ਵਚਨ ਨੇ ਇਹ ਸਦੀਵੀ ਨੇ, ਤੁਹਾਡੇ ਅਲਫਾਜ਼ ਨੇ ਜਿਹੜੇ ਇਹ ਸਦੀਵੀ ਨੇ। ਤਾਂ ਤੁਹਾਡੇ ਅਲਫਾਜ਼ਾਂ ਨੂੰ ਜਿਹੜਾ ਸੁਣੇਗਾ, ਤੁਹਾਡੇ ਅਲਫਾਜ਼ਾਂ ਨੂੰ ਜਿਹੜਾ ਗਾਵੇਗਾ, ਉਹਦਾ ਕਲਿਆਣ ਹੋਵੇਗਾ। ਅਸ ਪ੍ਰਕਾਰ ਕੀ ਸੁਨ ਕਰ ਬਾਣੀ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਰਾਏ ਬੁਲਾਰ ਜੀ ਤੋਂ ਇਹ ਬੜੀ ਨਿਮਰਤਾ ਦੇ ਵਿੱਚ ਬੜੀ ਸ਼ਰਧਾ ਦੇ ਉਹ ਵਚਨ ਸੁਣੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਤਾਂ ਬਿਖੈ ਬਿਨੈ ਦੀਨ ਤੈ ਮੈਂ ਸੋ ਸਾਨੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਨੂੰ ਕਹਿਣ ਲੱਗੇ, ਰਾਏ ਬੁਲਾਰ ਜੀ, ਤੁਹਾਡਾ ਅਵਸਥਾ ਇੱਦਾਂ ਦੀ ਹੈ ਕਿ ਇੱਥੇ ਆ ਕੇ ਸਾਰੇ ਸਵਾਲ ਜਵਾਬ ਖਤਮ ਹੁੰਦੇ ਨੇ, ਪਰ ਇਹ ਵੀ ਹੈ ਕਿ ਤੁਹਾਡੇ ਵਰਗਾ ਸਾਨੀ ਦੁਨੀਆ ਦੇ ਵਿੱਚ ਤੁਹਾਡਾ ਸਾਨੀ ਕੋਈ ਨਹੀਂ। ਮੁਹੱਬਤ ਤੁਹਾਡੀ, ਪ੍ਰੇਮ ਅੱਲਾ ਨੂੰ ਕਰਦੇ ਹੋ, ਆਪਣੇ ਖੁਦਾ ਨੂੰ ਕਰਦੇ ਹੋ, ਤਾਂ ਬੜਾ ਤੁਹਾਡੇ ਅੰਦਰ ਰੱਬ ਨੂੰ ਪਾਉਣ ਦੀ, ਰੱਬ ਦੀ ਚਾਹਤ ਬੜੀ ਹੈ। ਦੇਨ ਅਗੇ ਗਿਆਨ ਕੀ ਮਤ ਤਹਿ ਤਾਈ। ਤਾਂ ਬਾਰ-ਬਾਰ ਜਦੋਂ ਵੀ ਮੈਂ ਤੁਹਾਡੇ ਕੋਲ ਆਇਆ ਤਾਂ ਬਾਰ-ਬਾਰ ਬਸ ਇਹ ਤੁਹਾਡਾ ਤਰਲਾ ਹੁੰਦਾ ਸੀ ਕਿ ਸਾਨੂੰ ਗਿਆਨ ਦੇਵੋ, ਸਾਨੂੰ ਸੋਝੀ ਦੇਵੋ। ਐ ਰਾਏ ਬੁਲਾਰ ਜੀ, ਉਦਤ ਭਏ ਸ੍ਰੀ ਗੁਰੂ ਜਗ ਸਾਈ। ਮਤਲਬ ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਮਤਾਂ ਕਰਨ ਵਾਲੇ ਰਾਏ ਬੁਲਾਰ ਜੀ ਨੂੰ ਸਵਾਲ ਜਵਾਬ ਹੁਣ ਜਿਹੜੇ ਸੀ ਰਾਏ ਬੁਲਾਰ ਤੋਂ, ਸੁਨਤ ਬੇਨਤੀ ਕਰੀ ਸੋ ਰਾਓ। ਰਾਓ ਜਿਹੜਾ ਰਾਏ ਬੁਲਾਰ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਤਰਲੇ ਕਰਦਾ ਪਿਆ ਹੈ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਰਹਿਮਤ ਕਰੋ। ਬੋਲੇ ਸ੍ਰੀ ਗੁਰੂ ਮਿਲ ਮਿਰਦਲ ਸਪਾਓ। ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਨੂੰ ਕਹਿਣ ਲੱਗੇ, ਰਾਏ ਬੁਲਾਰ, ਹੋਵੇ ਦੁਨੀਆ ਦਾ ਸਵਾਲ, ਕਿਉਂਕਿ ਦੁਨੀਆ ਜਿਹੜੀ ਹੈ ਇਹ ਵੰਡੀ ਪਈ ਹੈ, ਸਾਰਿਆਂ ਨੇ ਆਪੋ ਆਪਣਾ ਮਜ਼ਹਬ ਵੰਡ ਲਿਆ, ਆਪੋ ਆਪਣਾ ਧਰਮ ਵੰਡ ਲਿਆ, ਆਪੋ ਆਪਣੀ ਜਾਤ ਪਾਤ ਵੰਡ ਲਈ, ਇਨਸਾਨ ਨੇ ਇਹ ਊਚ ਨੀਚ ਵੰਡ ਲਈ। ਤਾਂ ਰੱਬ ਨੇ ਇਸ ਇਨਸਾਨ ਨੇ ਪੀਰ ਪੈਗੰਬਰ ਵੀ ਆਪਣੇ ਵੰਡ ਲਏ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਸਵਾਲ ਜਿਹੜਾ ਹੈ ਦੁਨੀਆ ਦਾ, ਤਾਂ ਦੁਨੀਆ ਦੇ ਵਿੱਚ ਵਿਚਰ ਕੇ ਪਤਾ ਲੱਗੇਗਾ ਕਿ ਇਨਸਾਨ ਕਿਸ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਵਿਚਰਦਾ ਜਾਂ ਕਿਸ ਭਾਵਨਾ ਦੇ ਨਾਲ ਰੱਬ ਨੂੰ ਧਿਆਉਂਦਾ। ਤਾਂ ਉਦੋਂ ਜਦੋਂ ਵਿਚਰਾਂਗੇ, ਉਹ ਆਪਣੀ ਅਵਸਥਾ ਦੱਸੇਗਾ, ਫਿਰ ਪਤਾ ਲੱਗੇਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਦੁਨੀਆ ਦਾ ਤੁਹਾਡਾ ਮੰਨਿਆ ਕਿ ਸਾਰਿਆਂ ਦਾ ਸਵਾਲ ਹੋ ਸਕਦਾ ਕਿ ਮੈਂ ਆਪਣੇ ਆਪ ਤੋਂ ਅਗਿਆਨ ਹਾਂ, ਇਹ ਮਨ ਦਾ ਕੋਈ ਪਤਾ ਨਹੀਂ ਲੱਗਦਾ, ਮਨ ਟਿਕਾਣੇ ਤੇ ਆਇਆ ਪਤਾ ਨਹੀਂ ਕਦੋਂ ਬਦਲ ਜਾਂਦਾ। ਟਿਕਾਣੇ ਤੇ ਲਿਆਉਣ ਦੇ ਲਈ ਲੱਖਾਂ ਯਤਨ ਕੀਤੇ ਜਾਂਦੇ ਨੇ, ਵਿਗੜੇ ਨੂੰ ਸੁਧਾਰਨ ਦੇ ਲਈ ਅਤੇ ਇਹਦੇ ਲਈ ਤਾਂ ਬੜਾ ਯਤਨ ਕਰਨਾ ਪੈਂਦਾ ਹੈ। ਸੁਧਾਰਨਾ ਜਦੋਂ ਪੈਂਦਾ, ਲੱਖਾਂ ਹੀ ਯਤਨ ਕਰਨੇ ਪੈਂਦੇ ਨੇ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ, ਇਸ ਮਨ ਦਾ ਜਿਹੜਾ ਕੰਟਰੋਲ ਕਰਨਾ ਹੈ, ਮਤਲਬ ਆਪਣੇ ਆਪ ਦੀ ਸੋਝੀ ਹੋਣੀ ਹੈ, ਉਹ ਕਿਸ ਤਰੀਕੇ ਦੇ ਨਾਲ ਹੋਣੀ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਜੀ ਦੀਆਂ ਗੱਲਾਂ ਸੁਣ ਕੇ ਰਾਏ ਬੁਲਾਰ ਨੂੰ ਕਹਿੰਦੇ ਨੇ, ਭਉ ਭੂਪਤ ਤੁਮ ਆਪਨ ਹੰਤਾ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮੰਨਿਆ ਕਿ ਦੁਨੀਆ ਦਾ ਸਾਰਿਆਂ ਦਾ ਇਹ ਸਵਾਲ ਹੋ ਸਕਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਭਾਈ ਰਾਏ ਬੁਲਾਰ ਜੀ, ਫਿਰ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ। ਦੁਨੀਆ ਦੀ ਗੱਲ ਆਪਾਂ ਦੁਨੀਆ ਨੂੰ ਮਿਲਾਂਗੇ, ਦੁਨੀਆ ਦੇ ਵਿੱਚ ਵਿਚਰਾਂਗੇ ਤਾਂ ਉਦੋਂ ਗੱਲਬਾਤ ਕਰਾਂਗੇ, ਪਰ ਮੈਂ ਤੁਹਾਡੇ ਬਾਰੇ ਕਹਿਣਾ, ਤੁਹਾਨੂੰ ਹੰ ਹੰਤਾ ਕਹਿੰਦੇ ਨੇ ਹੰਕਾਰ, ਕਿ ਇਹ ਦੱਸੋ ਭਉ ਭੂਪਤ ਤੁਮ ਆਪਨ ਹੰਤਾ, ਇਹ ਤੁਹਾਨੂੰ ਕਿਸ ਚੀਜ਼ ਦਾ ਹੰਕਾਰ ਹੈ? ਉਮਰ ਵੱਧ ਭੋਗੀ ਹੈ, ਭੋਗ ਰਹੇ ਹੋ, ਇਹਦਾ ਹੰਕਾਰ ਹੈ, ਰੁਤਬਿਆਂ ਦਾ ਹੰਕਾਰ ਹੈ, ਵਸਤੂਆਂ ਦਾ, ਪਦਾਰਥਾਂ ਦਾ, ਮਾਨ ਪ੍ਰਤਿਸ਼ਠਾ ਦਾ ਹੰਕਾਰ ਹੈ। ਉਸ ਹਿਸਾਬ ਦੇ ਨਾਲ ਤੁਹਾਡੀ ਅਵਸਥਾ ਪਤਾ ਲੱਗੇਗੀ ਨਾ ਕਿਸ ਚੀਜ਼ ਦਾ ਤੁਹਾਨੂੰ ਹੰਕਾਰ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਪੈ ਧਰੀ ਕਹੋ ਬਿਰਤੰਤਾ, ਆਪਣਾ ਜਿਹੜਾ ਬਿਰਤਾਂਤ ਹੈ ਜਦੋਂ ਤੱਕ ਉਹ ਨਹੀਂ ਬਿਆਨ ਕਰਦੇ ਉਦੋਂ ਤੱਕ ਅਵਸਥਾ ਦਾ ਪਤਾ ਲੱਗਣਾ ਤੁਹਾਡੀ ਦਾ ਬੜਾ ਮੁਸ਼ਕਲ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਰਾਏ ਬੁਲਾਰ ਜੀ ਦੱਸੋ। ਹੁਣ ਰਾਏ ਬੁਲਾਰ ਜੀ ਅੱਗੋਂ ਜਵਾਬ ਦਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਰਕ ਜਨਮ ਮਮ ਦੀਨ ਦਿਆਲਾ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰਾ ਜਨਮ ਤੁਰਕਾਂ ਦੇ ਘਰ, ਮਤਲਬ ਇਸਲਾਮ ਧਰਮ ਨੂੰ ਮੰਨਦਾ, ਮੇਰਾ ਘਰ ਜਨਮ ਜਿਹੜਾ ਹੈ ਮੁਸਲਮਾਨਾਂ ਦੇ ਘਰ ਹੋਇਆ ਹੈ, ਮੈਂ ਮੁਸਲਮਾਨ ਇੱਕ ਤੁਰਕ ਹਾਂ। ਪਰ ਜਦੋਂ ਤੋਂ ਤੁਹਾਨੂੰ ਵੇਖਿਆ ਹੈ, ਤੁਹਾਡੀ ਸਿਫਤ ਸੁਣੀ ਹੈ ਇੱਥੇ, ਤਾਂ ਮੈਂ ਤੁਹਾਡਾ ਮੁਰੀਦ ਹੋ ਗਿਆ। ਲੋਕ ਮਸੀਤੇ ਜਾਂਦੇ ਨੇ ਅੱਲਾ ਨੂੰ ਪਾਉਣ ਦੇ ਲਈ ਅਤੇ ਮੈਂ ਅੱਲਾ ਨੂੰ ਆਪਣੇ ਘਰ ਦੇ ਵਿੱਚ ਉਹਦੇ ਅੱਲਾ ਦੇ ਨਾਲ ਘਰ ਬੁਲਾ ਕੇ ਅੱਲਾ ਦੇ ਨਾਲ ਗੱਲਾਂ ਕਰਦਾ। ਤਾਂ ਮੈਂ ਤੁਹਾਨੂੰ ਆਪਣਾ ਖੁਦਾ ਮੰਨਿਆ, ਆਪਣਾ ਅੱਲਾ ਮੰਨਿਆ ਹੈ। ਪਰ ਇਹ ਦੀਨ ਦਿਆਲਾ ਆਰ ਬਲ ਬਿਰਧ ਮਮ ਸਿਤ ਬਾਲਾ, ਤਾਂ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ। ਤੁਹਾਡੇ ਤੇ ਹੁਣ ਮੰਨ ਲਓ ਚਾਲੀਆਂ ਬਿਆਲੀਆਂ ਦੀ ਸਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉਸ ਸਮੇਂ ਉਮਰ ਸੀ ਕਿ ਹਜੇ ਇੱਦਾਂ ਹੀ ਮੰਨੋ ਕਿ ਤੁਸੀਂ ਜਵਾਨ ਹੀ ਹੋ, ਪਰ ਮੇਰੀ ਜਿਹੜੀ ਉਮਰ ਹੈ ਨਾ ਆਰਬਲ ਬਿਰਧ, ਮੇਰੀ ਆਰਬਲਾ ਜਿਹੜੀ ਹੈ ਉਹ ਬਿਰਧ ਹੋ ਗਈ ਹੈ, ਬਿਰਧ ਅਵਸਥਾ ਹੋ ਗਈ ਹੈ ਮੇਰੀ। ਅਤੇ ਜਿਹੜੇ ਮੇਰੇ ਵਾਲ ਨੇ ਮਮ ਸਿਤ ਬਾਲਾ, ਮੇਰੇ ਵਾਲ ਜਿਹੜੇ ਨੇ ਇਹ ਚਿੱਟੇ ਹੋ ਗਏ। ਬੁਢੇਪੇ ਦੀ ਨਿਸ਼ਾਨੀ ਹੈ ਕਿ ਵਾਲ ਮੇਰੇ ਚਿੱਟੇ ਹੋ ਗਏ ਨੇ। ਚਰਮ ਸਿਥਲ ਸੋ ਨਿਰਬਲ ਹੋਇਓ, ਜਿਹੜਾ ਚਰਮ ਹੈ ਮੇਰਾ ਸਿਥਲ ਹੋ ਗਿਆ, ਮਤਲਬ ਜਿਹੜਾ ਮਾਸ ਹੈ ਮੇਰਾ ਇਹ ਲਟਕਣ ਲੱਗੇ ਹੈ ਬੁਢੇਪੇ ਦੇ ਵਿੱਚ ਆ ਕੇ, ਤਾਂ ਇਹ ਮੇਰਾ ਮਾਸ ਲਟਕਦਾ ਪਿਆ, ਨਿਰਬਲ ਹੋਇਓ ਤੇ ਮੈਂ ਨਿਰਬਲ ਹੋ ਗਿਆ। ਮੇਰੇ ਇਹਦੇ ਵਿੱਚ ਸਮਰੱਥਾ ਨਹੀਂ ਹੈ ਕਿ ਮੈਂ ਇੱਕ ਥਾਂ ਤੋਂ ਚੱਲ ਕੇ ਦੂਜੀ ਥਾਂ ਤੇ ਚੱਲ ਜਾਂ।
ਮੇਰੇ ਦੇ ਵਿੱਚ ਇਤਨੀ ਸਮਰੱਥਾ ਨਹੀਂ ਹੈ ਕਿਉਂਕਿ ਉਮਰ ਬਹੁਤੀ ਹੋ ਗਈ ਹੈ, ਤਾਂ ਜੇ ਮੈਂ ਉੱਠਣਾ ਹੋਵੇ ਤਾਂ ਆਪਣੇ ਸਹਾਰੇ ਉੱਠ ਸਕਾਂ। ਦੋ ਜਣਿਆਂ ਦਾ ਸਹਾਰਾ ਲੈਣਾ ਪੈਂਦਾ, ਤੁਰਨਾ ਪਵੇ ਤਾਂ ਮੈਨੂੰ ਦੋ ਜਣਿਆਂ ਦਾ ਸਹਾਰਾ ਲੈਣਾ ਪੈਂਦਾ। ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਨਿਰਬਲ ਹਾਂ ਕਿਉਂਕਿ ਕੰਪਤ ਸਿਰ ਮੈਂ ਵਿਸਿਆ ਨ ਭੋਇਓ, ਤਾਂ ਮੇਰਾ ਜਿਹੜਾ ਸਿਰ ਕੰਬਦਾ ਹੈ, ਬੁਢੇਪਾ ਆ ਗਿਆ, ਬੁਢੇਪੇ ਦੀ ਨਿਸ਼ਾਨੀ ਹੈ, ਵਾਲ ਚਿੱਟੇ ਹੋਏ ਨੇ ਅਤੇ ਜਿਹੜਾ ਸਰੀਰ ਨਿਰਬਲ ਹੋ ਗਿਆ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਏਦਾਂ ਲੱਗਦਾ ਕਿ ਹੁਣ ਤੱਕ ਮੈਂ ਵਿਸਰਿਆ ਨ ਭੋਇਓ। ਮੰਨ ਲਓ ਇਨਸਾਨ ਇੱਥੇ ਆ ਕੇ ਜੇ ਇਹ ਅਵਸਥਾ ਵੀ ਹੋ ਜਾਂਦੀ ਹੈ ਨਾ, ਚਿੱਟੇ ਵਾਲ ਆ ਗਏ, ਬੁਢੇਪਾ ਆ ਗਿਆ ਅਤੇ ਨਿਰਬਲ ਸਰੀਰ ਹੋ ਜਾਂਦਾ ਹੈ, ਇੰਦਰੇ ਜਵਾਬ ਦੇ ਦਿੰਦੇ ਨੇ ਇਨਸਾਨ ਦੇ, ਤਾਂ ਫਿਰ ਵੀ ਇਹ ਆਪਣੀ ਹੰਗਤਾ, ਆਪਣਾ ਹੰਕਾਰ, ਆਪਣੀ ਈਗੋ ਅਤੇ ਆਪਣੀ ਜੋ ਵੀ ਇਹਦੇ ਕੋਲ ਹੈ ਉਹ ਨਹੀਂ ਛੱਡਦਾ। ਫਿਰ ਵੀ ਵਿਸ਼ੇ ਜਿਹੜੇ ਵਿਸ਼ੇ ਵਿਕਾਰ ਨੇ ਫਿਰ ਵੀ ਭੋਗਦਾ। ਪਹਿਲਾਂ ਤਨ ਕਰਕੇ ਭੋਗਦਾ ਸੀ, ਹੁਣ ਮਨ ਕਰਕੇ ਭੋਗਦਾ। ਮਨ ਦੇ ਵਿੱਚ ਲਾਲਸਾ ਆਉਂਦੀ ਹੈ, ਇਹ ਆ ਮੇਰੀ ਮੇਰੀ ਕਰਦਾ ਰਹਿੰਦਾ, ਆ ਵੀ ਸਾਡੀ ਹੈ, ਆ ਵੀ ਮੇਰੀ ਹੈ, ਆ ਵੀ ਸਾਡਾ ਹੈ। ਤਾਂ ਭੋਗਦਾ ਤਾਂ ਜ਼ਰੂਰ ਹੈ ਉੱਥੇ। ਜਦੋਂ ਤੱਕ ਇਹਨੇ ਸਰੀਰ ਕਰਕੇ ਭੋਗਿਆ ਉਦੋਂ ਤੱਕ ਭੋਗਿਆ। ਅਹੁਦਿਆਂ ਦਾ ਹੰਕਾਰ, ਪੈਲੀਆਂ ਦਾ, ਮਾਇਆ ਦਾ, ਕਿੱਦਾਂ ਇਹ ਸਾਰਾ ਭੋਗਦਾ ਰਿਹਾ। ਤਾਂ ਹੁਣ ਮਨ ਕਰਕੇ ਭੋਗਦਾ ਹੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮਮ ਬਨਤਾ ਮੇਰੇ ਸੁਤ ਨਾਤੀ, ਰੱਬ ਨੇ ਮੈਨੂੰ ਬੜਾ ਦਿੱਤਾ ਹੈ, ਕਾਰੋਬਾਰ ਮੇਰਾ ਬੜਾ ਹੈ, ਮੈਨੂੰ ਆਪਣੇ ਧੀਆਂ ਪੁੱਤਰਾਂ ਦਾ ਹੰਕਾਰ, ਮੈਨੂੰ ਆਪਣੀ ਪੈਲੀ ਦਾ ਹੰਕਾਰ, ਮੈਨੂੰ ਇਸ ਮਾਨ ਪ੍ਰਤਿਸ਼ਠਾ ਜਿਹੜੀ ਮਿਲਦੀ ਹੈ ਉਹਦਾ ਮੈਨੂੰ ਹੰਕਾਰ, ਮੈਨੂੰ ਇੱਥੇ ਮਮ ਸੋਦਰ ਤੇ ਮੇਰੇ ਗਿਆਤੀ, ਜਿਹੜੇ ਮੇਰੇ ਸੰਬੰਧੀ ਨੇ, ਮੈਨੂੰ ਉਹਨਾਂ ਦਾ ਵੀ ਹੰਕਾਰ ਹੈ, ਰਿਸ਼ਤੇਦਾਰ ਨੇ ਮੇਰੇ, ਮੈਨੂੰ ਉਹਨਾਂ ਦਾ ਵੀ ਹੰਕਾਰ ਹੈ। ਜਿੱਥੇ ਤੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਇਨਸਾਨ ਦੀ ਮੈਂ ਆ ਜੇ ਨਾ, ਉਹ ਭਾਵੇਂ ਆਪਣਾ ਹੈ ਭਾਵੇਂ ਪਰਾਇਆ ਹੈ, ਇਨਸਾਨ ਦਾ ਉਹ ਹੰਕਾਰ ਹੈ। ਨਾਮ ਬੁਲਾਰ ਬਿਖੈ ਮਮ ਹੰਤਾ, ਸਭ ਤੋਂ ਵੱਡਾ ਹੰਕਾਰ ਰਾਏ ਬੁਲਾਰ ਨੂੰ ਇਸ ਗੱਲ ਦਾ ਹੈ ਕਿ ਦੁਨੀਆ ਜਦੋਂ ਨਾਂ ਲੈਂਦੀ ਹੈ ਨਾ, ਬੜੇ ਅਦਬ ਸਤਿਕਾਰ ਦੇ ਨਾਲ ਲੈਂਦੀ ਹੈ। ਰਾਏ ਬੁਲਾਰ ਜੀ ਕਹਿੰਦੇ ਨੇ ਇਹ ਮੇਰਾ ਹੰਤ ਹੈ, ਮੇਰਾ ਹੰਕਾਰ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸੀ, ਦੱਸੋ ਕੋਈ ਕਿ ਤੁਹਾਨੂੰ ਕੋਈ ਹੰਕਾਰ ਹੈ? ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਜੇ ਕੋਈ ਹੰਕਾਰ ਹੋਵੇ ਕਿਸੇ ਪ੍ਰਕਾਰ ਦਾ ਤਾਂ ਉਹ ਸਾਨੂੰ ਦੱਸੋ। ਤਾਂ ਰਾਏ ਬੁਲਾਰ ਨੇ ਸਭ ਕੁਝ ਦੱਸਿਆ ਮੇਰਾ, ਕਿਉਂਕਿ ਦੁਨੀਆ ਦੇ ਬਾਰੇ ਸਵਾਲ ਕੀਤਾ ਸੀ ਰਾਏ ਬੁਲਾਰ ਜੀ ਨੇ।
ਉਹ ਸਾਰਾ ਕੁਝ ਉਸ ਗਿਣਾ ਰਿਹਾ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਉਪਦੇਸ਼ ਲੈਣਾ। ਉਹ ਕਹਿੰਦਾ ਮੈਨੂੰ ਆਪਣੇ ਧੀਆਂ ਪੁੱਤਰਾਂ ਦਾ ਹੰਕਾਰ ਮੇਰੇ ਨੇ, ਮੈਨੂੰ ਰਿਸ਼ਤੇਦਾਰਾਂ ਦਾ ਹੰਕਾਰ ਮੇਰੇ ਨੇ, ਇਹ ਮੈਨੂੰ ਆਪਣੇ ਘਰ-ਬਾਰ ਦਾ ਹੰਕਾਰ ਮੇਰਾ ਹੈ, ਮੈਨੂੰ ਆਪਣੇ ਅਹੁਦੇ ਦਾ ਹੰਕਾਰ ਮੇਰਾ। ਅਤੇ ਸਭ ਤੋਂ ਵੱਡੀ ਗੱਲ ਕਹਿੰਦੇ ਨੇ ਕਿ ਨਾਮ ਬੁਲਾਰ ਵੇਖੈ ਮਮ ਹੰਤਾ, ਸਭ ਤੋਂ ਵੱਡਾ ਤਾਂ ਮੈਨੂੰ ਹੰਕਾਰ ਆਪਣੇ ਨਾਂ ਦਾ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਨਬੰਧਨ ਮੈਂ ਲਖੋ ਇਦੰਤਾ, ਜਦੋਂ ਸਾਕ ਸੰਬੰਧੀ ਮੇਰਾ ਸਾਰਾ ਪਰਿਵਾਰ ਹੁੰਦਾ ਤਾਂ ਇੱਦਾਂ ਸਮਝੋ ਤਾਂ ਫਿਰ ਮੈਂ ਇੱਦਾਂ ਹੀ ਲੱਗਦਾ, ਕਿਉਂਕਿ ਸਾਰਿਆਂ ਤੋਂ ਵੱਡੀ ਉਮਰ ਮੇਰੀ ਹੈ, ਤਾਂ ਲੋਕ ਜਿਤਨੇ ਵੀ ਰਿਸ਼ਤੇਦਾਰ ਨੇ ਮੇਰੀ ਪੈਰੀਂ ਹੱਥ ਲਾਉਂਦੇ ਨੇ, ਸਭ ਤੋਂ ਵੱਡਾ ਮੈਂ ਆ, ਇੱਦਾਂ ਲੱਗਦਾ ਬਸ ਸ਼ਹਿਨਸ਼ਾਹ ਬਾਦਸ਼ਾਹ ਮੈਂ ਹੀ ਹਾਂ। ਇਹ ਤੋਂ ਵੱਡਾ ਗੁਰੂ ਨਾਨਕ ਦੇਵ ਮਹਾਰਾਜ ਜੀ ਹੰਕਾਰ ਕੀ ਹੋ ਸਕਦਾ? ਮੇਰੇ ਦੇ ਵਿੱਚ ਇਹ ਹੰਕਾਰ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਰਾਏ ਬੁਲਾਰ ਜੀ ਤੋਂ ਸੁਣਿਆ, ਹਾਲਾਂਕਿ ਐਦਾਂ ਦਾ ਔਗਣ ਰਾਏ ਬੁਲਾਰ ਦੇ ਵਿੱਚ ਨਹੀਂ ਸੀ। ਰਾਏ ਬੁਲਾਰ ਵੀ ਕਿ ਸਾਡਾ ਆਵਾਮ ਜਿਹੜੀ ਹੈ ਉਹ ਸਮਝੇਗੀ, ਇਹ ਲੋਕ ਸਮਝਣਗੇ ਕਿ ਇਹਨਾਂ ਧਰਮਾਂ ਦੇ ਵਿੱਚ ਕਿ ਆਹ ਧਰਮ ਮੇਰਾ ਹੈ, ਆਹ ਧਰਮ ਤੁਹਾਡਾ ਹੈ। ਧਰਮ ਸਾਰੇ ਸਤਿਕਾਰਯੋਗ ਨੇ, ਪਰ ਮੰਨਣਾ ਇੱਕ ਨੂੰ ਚਾਹੀਦਾ। ਇਹ ਊਚ ਨੀਚ ਦੇ ਵਿੱਚ, ਜਾਤ ਪਾਤ ਦੇ ਵਿੱਚ ਦੁਨੀਆ ਪੈ ਗਈ ਹੈ, ਧਰਮਾਂ ਕਰਕੇ ਵੰਡਿਆ ਗਿਆ। ਤਾਂ ਉਹਦੇ ਕਰਕੇ ਆਪਣੇ ਆਪ ਨੂੰ ਕਹਿੰਦੇ ਪਏ ਨੇ ਰਾਏ ਬੁਲਾਰ ਜੀ। ਹੁਣ ਸਵਾਲ ਹੈ ਉਹਨੇ ਕੀਤਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇਹ ਭੂਪਤ ਇਹੋ ਤਨ ਕੇ ਧਰਮਾ। ਦੁਨੀਆ ਕਹਿੰਦੀ ਹੈ ਮੈਨੂੰ ਰਾਜਾ ਕਹਿੰਦੀ ਹੈ, ਭੂਪਤ ਮੈਨੂੰ ਰਾਜਾ ਕਹਿੰਦੀ ਹੈ, ਨਵਾਬ ਸਾਹਿਬ ਕਹਿੰਦੀ ਹੈ, ਪਰ ਇਸ ਤਨ ਦੇ ਵਿੱਚ ਐ ਗੁਰੂ ਨਾਨਕ ਦੇਵ ਮਹਾਰਾਜ ਜੀ ਰਤਾ ਭਰ ਵੀ ਧਰਮ ਨਹੀਂ ਹੈ। ਮੈਂ ਧਰਮ ਤੋਂ ਬਾਅਦ ਜਾ ਰਿਹਾ। ਅਤੇ ਆਪ ਆਰੋਪੇ ਉਰ ਭਾ ਭਰਮਾ। ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਨੂੰ ਕਹਿੰਦੇ ਨੇ, ਰਾਏ ਬੁਲਾਰ ਜੀ ਮੰਨਿਆ ਤੁਹਾਡੇ ਦੇ ਵਿੱਚ ਔਗਣ ਨੇ, ਕਿਉਂਕਿ ਮੈਂ ਤੁਹਾਨੂੰ ਇਤਨਾ ਤੁਹਾਡੇ ਕੋਲ ਇੱਥੇ ਰਿਹਾ ਨਹੀਂ ਆ, ਮੈਂ ਤਾਂ ਬਚਪਨ ਦੇ ਵਿੱਚ ਹੀ ਸੁਲਤਾਨਪੁਰ ਚਲਿਆ ਗਿਆ, ਮਾਤਾ ਪਿਤਾ ਦੀ ਆਗਿਆ ਦੇ ਅਨੁਸਾਰ ਉੱਥੇ ਆਪਣੀ ਵੱਡੀ ਭੈਣ ਬੇਬੇ ਨਾਨਕੀ ਦੇ ਕੋਲ ਰਿਹਾ, ਪਰ ਮੈਂ ਤੁਹਾਡੇ ਦੇ ਬਾਰੇ ਇੱਕ ਵੀ ਐਦਾਂ ਦਾ ਅਪਸ਼ਬਦ ਨਹੀਂ ਸੁਣਿਆ ਕਿ ਸਾਡੇ ਨਗਰ ਦਾ ਕੋਈ ਅਪਸ਼ਬਦ ਤੁਹਾਡੇ ਬਾਰੇ ਕੋਈ ਬੋਲੇ, ਤੁਹਾਡੀ ਸਿਫਤਾਂ ਹੀ ਹੁੰਦੀਆਂ ਨੇ। ਹਾਂ, ਆਪ ਆਰੋਪੇ ਉਰ ਭਾ ਭਰਮੇ, ਜੇ ਤੁਸੀਂ ਆਪਣੇ ਆਪ ਤੇ ਆਰੋਪ ਕਰਦੇ ਹੋ, ਆਪਣੇ ਆਪ ਤੇ ਥੋਪਦੇ ਪਏ ਹੋ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਇਹ ਤੁਹਾਡਾ ਬਹੁਤ ਵੱਡਾ ਭਰਮ ਹੈ।
ਇਹ ਫਿਰ ਤੁਹਾਡਾ ਸਵਾਲ ਨਹੀਂ ਹੋ ਸਕਦਾ, ਇਹ ਤੁਹਾਡਾ ਬਹੁਤ ਵੱਡਾ ਭਰਮ ਹੈ। ਇਸ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਦੋਂ ਜਨਮ ਮਰਨ ਦੁੱਖ ਤਨ ਕੇ ਮਾਹੀ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਤੁਹਾਡਾ ਭਰਮ ਹੈ ਅਤੇ ਇਸ ਭਰਮ ਦੇ ਵਿੱਚ ਹੀ ਫਿਰ ਮਨੁੱਖ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਪੈਂਦਾ। ਬਾਲਕ ਤਰਣ ਬਿਰਧ ਤੂੰ ਨਾਹੀ। ਸਤਿਗੁਰੂ ਕਹਿੰਦੇ ਨਾ ਤੂੰ ਬਾਲਕ ਹੈ, ਨਾ ਤੂੰ ਬਿਰਧ ਹੈ ਅਤੇ ਨਾ ਜਵਾਨ ਹੈ, ਕਿ ਸਾਰਿਆਂ ਦਾ ਤੂੰ ਆਪਣੇ ਇਸ ਸਵਾਲ ਦੇ ਵਿੱਚ ਸਾਰਿਆਂ ਨੂੰ ਲਿਆ ਹੈ, ਬੱਚਿਆਂ ਨੂੰ ਵੀ, ਜਵਾਨਾਂ ਨੂੰ ਵੀ, ਬਿਰਧਾਂ ਨੂੰ ਵੀ। ਤਾਂ ਸਤਿਗੁਰੂ ਕਹਿੰਦੇ ਨੇ ਤੇਰੀ ਤਾਂ ਬਿਰਧ ਤੋਂ ਵੀ ਅਵਸਥਾ ਉੱਪਰ ਹੋਈ ਹੈ, ਕਿਉਂਕਿ ਨਾ ਤਾਂ ਐਦਾਂ ਦਾ ਬੱਚਿਆਂ ਨੂੰ ਗਿਆਨ ਹੈ, ਨਾ ਜਵਾਨਾਂ ਨੂੰ ਗਿਆਨ ਹੈ ਤੇ ਨਾ ਬਜ਼ੁਰਗਾਂ ਨੂੰ ਗਿਆਨ ਹੈ। ਇਹ ਤੁਹਾਡੀ ਬਿਰਤੀ ਤਾਂ ਉੱਚੇ ਲੈਵਲ ਦੀ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਦਾਂ ਉਸ ਰਾਏ ਬੁਲਾਰ ਦੇ ਨਾਲ ਗੱਲਬਾਤ ਕਰ ਰਹੇ ਨੇ, ਰਾਏ ਬਾਰ ਰਾਏ ਬੁਲਾਰ ਨੂੰ ਸਮਝਾ ਰਹੇ ਨੇ। ਬਾਕੀ ਦਾ ਸੰਗਤ ਜੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।